ਸਾਡੀਆਂ ਬੇਨਤੀਆਂ ਨਹੀਂ ਕਬੂਲੀਆਂ, ਸਾਡੇ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਨਹੀਂ ਵੰਡਾਇਆ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਪੰਜਾਬ ਦਾ ਖਿਆਲ ਆਇਆ, ਚਲੋ ਪੰਜਾਬ ਆਏ।
ਸੋਲਾਂ ਸੌ ਕਰੋੜ ਮਿਲਿਆ, ਜਦੋਂ ਤੁਸੀਂ ਇਤਰਾਜ਼ ਜਤਾਇਆ ਉਦੋਂ ਕੀ ਵਾਕਿਆ ਹੋਇਆ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ?
ਬੋਲਣ ਤੋਂ ਬਾਅਦ ਕਹਿੰਦੇ ਕਿ ਮੈਂ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਇਸ ਜਿਹੜੀ ਬਿਪਤਾ ਦੇ ਕੇ ਜਾ ਰਿਹਾ। ਸੋ ਮੈਂ ਪੰਦਰਾਂ ਸੌ ਕਰੋੜ ਰੁਪਈਆ ਹਿਮਾਚਲ ਦਿੱਤਾ, ਉੱਥੇ ਵੀ ਨੁਕਸਾਨ ਸੀ, ਪਰ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਦਾ ਸੌ ਕਰੋੜ ਰੁਪਈਆ ਵਧਾਇਆ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਜਾ ਰਿਹਾ। ਮੈਂ ਕਿਹਾ ਪ੍ਰਧਾਨ ਮੰਤਰੀ ਜੀ, ਮੈਂ ਰਿਕੁਐਸਟ ਕਰਨੀ ਸੀ ਇੱਕ। ਕਹਿੰਦੇ ਬੋਲੀਏ। ਹਰ ਚੀਜ਼ ਦੀ ਵੀਡੀਓਗ੍ਰਾਫੀ ਦਿਖਾਈ ਗਈ ਹੈ ਤੇ ਹਜ਼ਾਰਾਂ ਕਰੋੜ ਦੇ ਨੁਕਸਾਨ ਦੇ ਬਾਵਜੂਦ ਆਪ ਸੋਲਾਂ ਸੌ ਕਰੋੜ ਰੁਪਈਆ ਕਮ ਦੇ ਕੇ ਜਾ ਰਹੇ ਹੋ। कहते आपको हिंदी आती है? मैं कहा सर हिंदी आती है, क्या हुआ सर? कहते मैंने अभी तो अनाउंस किया सोलह सौ करोड़। मैं कहा सर वही तो मैं बोल रहा हूँ कि आप सोलह सौ करोड़ रुपया कम दे के जा रहे हो, इसको बढ़ाइए। कहते नहीं आप हिंदी सीखिए। मैं कहा सर हिंदी वाली बात तो बीच में बाद में कर लेंगे, सीख लेंगे जैसे आप कहोगे, लेकिन अब हज़ारों करोड़ रुपये का नुकसान आप सोलह सौ करोड़ रुपये दे के जा रहे हो, दो हज़ार गांव से ज़्यादा जो गांव का नुकसान हुआ है, तो कैसे लोगों को रिलीफ फंड देंगे, कैसे लोगों को रिलीफ मिलेगी? तो नहीं आप हिंदी सीखिए। ਮਤਲਬ ਮਜ਼ਾਕ ਕਰਕੇ ਗਏ, ਅਪਮਾਨ ਕਰਕੇ ਗਏ ਪੰਜਾਬੀਆਂ ਦਾ। ਬਹੁਤ ਰੋਣਾ ਆਇਆ ਉਸ ਟਾਈਮ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਿਸ ਤਰ੍ਹਾਂ ਬੋਲ ਰਹੇ ਨੇ, ਕਿਸ ਤਰ੍ਹਾਂ ਮਜ਼ਾਕ ਬਣਾ ਰਹੇ ਨੇ, ਔਰ ਜਿਹੜਾ ਦੁੱਖ ਦਰਦ ਵੰਡਾਉਣ ਵਾਸਤੇ ਆਏ ਉਹਦੇ ਲਈ ਵੀ ਕੁਛ ਨਹੀਂ। ਫਿਰ ਮੇਰੇ ਕੋਲ ਰਵਨੀਤ ਬਿੱਟੂ ਜੀ ਨੇ ਮੇਰਾ ਹੱਥ ਫੜਿਆ, ਕਹਿੰਦੇ ਜੀ ਸੋਲਾਂ ਸੌ ਕਰੋੜ ਦੇ ਦਿੱਤਾ, ਕੋਈ ਨਹੀਂ ਹੋਰ ਦੇਵਾਂਗੇ।
ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀ ਪ੍ਰਧਾਨ ਮੰਤਰੀ ਉਹਨਾਂ ਨਾਲ, ਕੋਈ ਭਾਜਪਾ ਲੀਡਰ ਨੇ ਕੋਈ ਹਾਮੀ ਨਹੀਂ ਭਰੀ ਕਿ ਘੱਟ ਹੈਗਾ ਇਹ ਫੰਡ?
ਕਿਸੇ ਕਿਸੇ ਨੇ ਮੈਂ ਕਿਸੇ ਵੀ ਭਾਜਪਾ ਦੇ ਲੀਡਰ ਨੇ ਇਹ ਨਹੀਂ ਕਿਹਾ ਕਿ ਸੋਲਾਂ ਸੌ ਕਰੋੜ ਰੁਪਈਆ ਘੱਟ ਹੈ, ਇਹਨੂੰ ਹੋਰ ਦਿਓ। ਖੁਦ ਬੋਲਿਆ ਰਵਨੀਤ ਬਿੱਟੂ ਜੀ ਨੂੰ, ਮੈਂ ਕਿਹਾ ਮੰਤਰੀ ਜੀ ਤੁਸੀਂ ਹੁਣ ਬੁਲਾ ਲਓ, ਤੁਸੀਂ ਇੱਕ ਰਿਕੁਐਸਟ ਕਰ ਲਓ, ਮੇਰੀ ਨਹੀਂ ਸੁਣ ਰਹੇ, ਤੁਸੀਂ ਬੋਲ ਲਓ ਭਰਾ। ਐਡੀ ਬਿਪਤਾ ਦੇ ਵਿੱਚ ਕੋਈ ਟਵੀਟ ਨਹੀਂ ਸਰਿਆ, ਐਡੀ ਦੁੱਖ ਦੀ ਘੜੀ 'ਚ ਚਾਰ ਪੰਜ ਹਫ਼ਤਿਆਂ ਬਾਅਦ ਅੱਜ ਆਏ ਨੇ ਅਤੇ ਦੁਬਾਰਾ ਕਦੋਂ ਆਉਣਗੇ? ਉਦੋਂ ਤੱਕ ਵੇਟ ਕਰਾਂਗੇ ਲੋਕਾਂ ਦੀ, ਉਦੋਂ ਤੱਕ ਕਿਸ ਤਰ੍ਹਾਂ ਲੋਕਾਂ ਦਾ ਇਲਾਜ ਕਰਾਂਗੇ, ਕਿਸ ਤਰ੍ਹਾਂ ਲੋਕਾਂ ਨੂੰ ਘਰ ਬਣਾ ਕੇ ਦੇਵਾਂਗੇ? ਪਰ ਇਹ ਪੰਜਾਬ 'ਚ ਰਹਿੰਦੇ ਹੋਏ ਵੀ ਪੰਜਾਬ ਦੀਆਂ ਪੰਜਾਬੀਆਂ ਦਾ ਦੁੱਖ ਨਹੀਂ ਸਮਝਦੇ, ਅਤੇ ਫਿਰ ਕਿਸ ਤਰ੍ਹਾਂ ਲੋਕਾਂ ਦੇ ਕੋਲ ਕਿਸ ਮੂੰਹ ਨਾਲ ਜਾਣਗੇ? ਪੰਜਾਬ ਦਾ ਇਹਨਾਂ ਨੂੰ ਮੋਦੀ ਜੀ ਨੂੰ ਦਰਦ ਨਹੀਂ ਹੈ, ਦੁੱਖ ਨਹੀਂ ਹੈ, ਪੰਜਾਬੀਆਂ ਨਾਲ ਨਫ਼ਰਤ ਹੈ, ਉਹ ਕੱਲ੍ਹ ਜ਼ਹਿਰ ਹੋ ਗਈ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਦੌਰਾ ਜ਼ਰੂਰ ਕੀਤਾ, ਲੇਕਿਨ ਜੋ ਰਾਹਤ ਪੈਕੇਜ ਉਹ ਸੋਲਾਂ ਸੌ ਕਰੋੜ ਦਾ ਦੇ ਕੇ ਗਏ ਨੇ, ਉਹ ਸਿਆਸੀ ਲੀਡਰ ਇਹ ਦੱਸਦੇ ਨਜ਼ਰ ਆ ਰਹੇ ਨੇ ਕਿ ਬਹੁਤ ਘੱਟ ਹੈਗਾ। ਫਿਲਹਾਲ ਸਾਡੇ ਨਾਲ ਹਰਦੀਪ ਸਿੰਘ ਮੁੰਡੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੁੰਡੀਆਂ ਸਾਹਿਬ, ਸੋਲਾਂ ਸੌ ਕਰੋੜ ਮਿਲਿਆ, ਜਦੋਂ ਤੁਸੀਂ ਇਤਰਾਜ਼ ਜਤਾਇਆ ਉਦੋਂ ਕੀ ਵਾਕਿਆ ਹੋਇਆ ਪ੍ਰਧਾਨ ਮੰਤਰੀ ਉਹਨਾਂ ਦੇ ਨਾਲ?
ਦੇਖੋ ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਕਿ ਚਲੋ ਚਾਰ ਪੰਜ ਹਫ਼ਤਿਆਂ ਬਾਅਦ ਹੀ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਪੰਜਾਬ ਦਾ ਖਿਆਲ ਆਇਆ, ਚਲੋ ਪੰਜਾਬ ਆਏ ਆ ਰਹੇ ਨੇ, ਸੋ ਪੰਜਾਬ ਦੇ ਲਈ ਕੁਛ ਦੇ ਕੇ ਜਾਣਗੇ। ਅਸੀਂ ਪਹਿਲਾਂ ਹੀ ਟਵੀਟ ਕਰਨੇ ਸ਼ੁਰੂ ਕਰਤੇ ਸੀਗੇ ਕਿ ਸਾਡਾ ਸੱਠ ਹਜ਼ਾਰ ਕਰੋੜ ਰੁਪਈਆ, ਸਾਡਾ ਨਾਲ ਰਿਲੀਫ ਫੰਡ ਵੀਹ ਹਜ਼ਾਰ ਕਰੋੜ ਤੋਂ ਵੱਧ ਪੰਜਾਬ ਦੇ ਲੋਕਾਂ ਨੂੰ ਦੇ ਕੇ ਜਾਣ, ਤਾਂ ਜੋ ਇਸ ਵਿਪਤਾ ਦੀ ਘੜੀ ਦੇ ਵਿੱਚ ਥੋੜ੍ਹਾ ਸੁਖਾਲਾ ਹੋ ਜਾਊਗਾ, ਪੀੜਤ ਪਰਿਵਾਰਾਂ ਨੂੰ ਜਿਹੜਾ ਦੁਬਾਰਾ ਪਰਿਵਾਰ ਚਲਾਉਣਾ ਸੌਖਾ ਹੋ ਜਾਊਗਾ। ਅਤੇ ਵੀਹ ਹਜ਼ਾਰ ਕਰੋੜ ਦੀ ਜਿਹੜੀ ਰਿਲੀਫ ਫੰਡ ਮੋਦੀ ਜੀ ਦੇ ਕੇ ਜਾਣਗੇ। ਅਤੇ ਸੋ ਪਰ ਸਾਡੀਆਂ ਬੇਨਤੀਆਂ ਨਹੀਂ ਕਬੂਲੀਆਂ, ਸਾਡੇ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਨਹੀਂ ਵੰਡਾਇਆ। ਮੀਟਿੰਗ ਦੇ ਦੌਰਾਨ ਜਦੋਂ ਸਾਰਾ ਵੀਡੀਓਗ੍ਰਾਫੀ ਦੇ ਰਾਹੀਂ ਸਾਡੇ ਚੀਫ ਸੈਕਟਰੀ ਸਾਹਿਬ ਨੇ, ਕੈਪਸੂਲਾ ਸਾਹਿਬ ਨੇ ਪੂਰਾ ਡਿਟੇਲ ਦੇ ਵਿੱਚ ਇਕੱਲੇ ਇਕੱਲੇ ਜ਼ਿਲ੍ਹੇ ਦਾ, ਇਕੱਲੇ ਇਕੱਲੇ ਪਿੰਡ ਦਾ ਹਾਲ ਉਹਨਾਂ ਨੂੰ ਦਿਖਾਇਆ ਕਿ ਇਸ ਤਰ੍ਹਾਂ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ, ਹਜ਼ਾਰਾਂ ਕਰੋੜ ਨੁਕਸਾਨ ਹੋ ਗਿਆ। ਦੇਖਣ ਤੋਂ ਬਾਵਜੂਦ ਜਦੋਂ ਦੇਖਣ ਦੇ ਉਸ ਤੋਂ ਬਾਅਦ ਉਹਨਾਂ ਨੇ ਮਾਈਕ ਫੜਿਆ, ਆਪ ਸਪੀਚ ਦੇਣੀ ਸ਼ੁਰੂ ਕੀਤੀ ਅਤੇ ਸਪੀਚ ਦੇ ਵਿੱਚ ਬੋਲਣ ਤੋਂ ਬਾਅਦ ਕਹਿੰਦੇ ਕਿ ਮੈਂ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਇਸ ਜਿਹੜੀ ਵਿਪਤਾ ਦੇ ਕੇ ਜਾ ਰਿਹਾ। ਸੋ ਮੈਂ ਪੰਦਰਾਂ ਸੌ ਕਰੋੜ ਰੁਪਈਆ ਹਿਮਾਚਲ ਦਿੱਤਾ, ਉੱਥੇ ਵੀ ਨੁਕਸਾਨ ਸੀ, ਪਰ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਦਾ ਸੌ ਕਰੋੜ ਰੁਪਈਆ ਵਧਾਇਆ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਜਾ ਰਿਹਾ। ਸੋ ਆਪ ਸਭ ਕਾ ਧੰਨਵਾਦ। ਜਦੋਂ ਬੋਲਣ ਲੱਗਿਆ, ਖਤਮ ਹੋਣ ਲੱਗੇ, ਫਿਰ ਮੈਂ ਖੜ੍ਹਾ ਹੋ ਗਿਆ। ਮੈਂ ਕਿਹਾ ਜੀ ਇੱਕ ਪੀ ਐਮ ਸਾਹਿਬ ਇੱਕ ਬੇਨਤੀ ਕਰਨੀ ਸੀ। ਕਿਆ? ਮੈਂ ਕਿਹਾ ਪ੍ਰਧਾਨ ਮੰਤਰੀ ਜੀ ਮੈਂ ਰਿਕੁਐਸਟ ਕਰਨੀ ਸੀ ਇੱਕ। ਕਹਿੰਦੇ ਬੋਲੀਏ। ਮੈਂ ਕਿਹਾ ਪ੍ਰਧਾਨ ਮੰਤਰੀ ਜੀ ਇੱਕ ਬੇਨਤੀ ਹੈ ਕਿ ਤੁਸੀਂ ਵੀਡੀਓਗ੍ਰਾਫੀ ਦੇ ਰਾਹੀਂ ਇਕੱਲੀ ਇਕੱਲੀ ਚੀਜ਼ ਦੇਖੀ ਹੈ, ਵੀ ਤੁਹਾਨੂੰ ਇਕੱਲੇ ਇਕੱਲੇ ਪਿੰਡ ਦਾ ਹਾਲ ਦਿਖਾਇਆ ਗਿਆ, ਇਕੱਲੇ ਇਕੱਲੇ ਜਿੰਨਾ ਨੁਕਸਾਨ ਹੋਇਆ ਹਜ਼ਾਰਾਂ ਕਰੋੜ ਦਾ ਨੁਕਸਾਨ ਦਿਖਾਇਆ ਗਿਆ, ਇੱਥੋਂ ਤੱਕ ਮਰੇ ਹੋਏ ਡੰਗਰ ਵੀ ਤੁਹਾਨੂੰ ਦਿਖਾਏ ਗਏ ਟਰਾਲੀਆਂ 'ਚ ਕਿਸ ਤਰ੍ਹਾਂ ਲੈ ਕੇ ਜਾ ਰਹੇ, ਕਿਸ ਤਰ੍ਹਾਂ ਲੋਕਾਂ ਦੇ ਡੰਗਰ ਰੁੜ ਗਏ, ਹਰ ਚੀਜ਼ ਦੀ ਵੀਡੀਓਗ੍ਰਾਫੀ ਦਿਖਾਈ ਗਈ ਹੈ। ਅਤੇ ਹਜ਼ਾਰਾਂ ਕਰੋੜ ਦੇ ਨੁਕਸਾਨ ਦੇ ਬਾਵਜੂਦ ਆਪ ਸੋਲਾਂ ਸੌ ਕਰੋੜ ਰੁਪਈਆ ਕਮ ਦੇ ਕੇ ਜਾ ਰਹੇ ਹੋ। कहते आपको हिंदी आती है? मैं कहा सर हिंदी आती है। क्या हुआ सर? कहते मैंने अभी तो अनाउंस किया सोलह सौ करोड़। मैं कहा सर वही तो मैं बोल रहा हूँ कि आप सोलह सौ करोड़ रुपया कम दे के जा रहे हो, इसको बढ़ाइए। कहते नहीं आप हिंदी सीखिए, आपको हिंदी नहीं आती। मैं कहा सर हिंदी वाली बात तो बीच में बाद में कर लेंगे, सीख लेंगे जैसे आप कहोगे, लेकिन अब हज़ारों करोड़ रुपये का नुकसान आप सोलह सौ करोड़ रुपये दे के जा रहे हो, दो हज़ार गांव से ज़्यादा जो गांव का नुकसान हुआ है, तो कैसे लोगों को रिलीफ फंड देंगे, कैसे लोगों को रिलीफ मिलेगी? इससे तो लोगों का जो ज़मीनों को साढ़े चार साढ़े चार लाख खेती फसलें ख़राब हुई है वही पूरा नहीं कर पाएंगे। तो नहीं आप हिंदी सीखिए। मतलब मजाक करके गए, अपमान ਕਰਕੇ ਗਏ ਪੰਜਾਬੀਆਂ ਦਾ। ਬਹੁਤ ਰੋਣਾ ਆਇਆ ਉਸ ਟਾਈਮ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਿਸ ਤਰ੍ਹਾਂ ਬੋਲ ਰਹੇ ਨੇ, ਕਿਸ ਤਰ੍ਹਾਂ ਮਜ਼ਾਕ ਬਣਾ ਰਹੇ ਨੇ, ਔਰ ਜਿਹੜਾ ਦੁੱਖ ਦਰਦ ਵੰਡਾਉਣ ਵਾਸਤੇ ਆਏ ਉਹਦੇ ਲਈ ਵੀ ਕੁਛ ਨਹੀਂ। ਸੋਲਾਂ ਸੌ ਕਰੋੜ। ਫਿਰ ਮੇਰੇ ਕੋਲ ਰਵਨੀਤ ਬਿੱਟੂ ਜੀ ਨੇ ਮੇਰਾ ਹੱਥ ਫੜਿਆ, ਕਹਿੰਦੇ ਜੀ ਸੋਲਾਂ ਸੌ ਕਰੋੜ ਦੇ ਦਿੱਤਾ, ਕੋਈ ਨਹੀਂ ਹੋਰ ਦੇਵਾਂਗੇ। ਮੈਂ ਕਿਹਾ ਹੋਰ ਕਦੋਂ ਦੇਣਗੇ, ਅੱਜ ਮੰਗ ਲਓ ਯਾਰ,
ਨਹੀਂ, ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀ ਪ੍ਰਧਾਨ ਮੰਤਰੀ ਹੋਣਾ ਨਾਲ, ਕੋਈ ਭਾਜਪਾ ਲੀਡਰ ਨੇ ਕੋਈ ਹਾਮੀ ਨਹੀਂ ਭਰੀ ਕਿ ਘੱਟ ਹੈਗਾ ਇਹ ਫੰਡ?
ਕਿਸੇ ਕਿਸੇ ਨੇ, ਮੈਂ ਖੁਦ ਬੋਲਿਆ ਰਵਨੀਤ ਬਿੱਟੂ ਜੀ ਨੂੰ, ਮੈਂ ਕਿਹਾ ਮੰਤਰੀ ਜੀ ਤੁਸੀਂ ਹੁਣ ਬੁਲਾ ਲਓ, ਤੁਸੀਂ ਰਿਕੁਐਸਟ ਕਰ ਲਓ, ਮੇਰੀ ਨਹੀਂ ਸੁਣ ਰਹੇ, ਤੁਸੀਂ ਬੋਲ ਲਓ ਭਰਾ, ਤੁਹਾਡੇ ਪ੍ਰਧਾਨ ਮੰਤਰੀ ਤੁਹਾਡੀ ਪਾਰਟੀ ਦੇ ਪ੍ਰਧਾਨ ਮੰਤਰੀ ਆ, ਤੁਸੀਂ ਸ਼ਾਇਦ ਤੁਹਾਡੀ ਸੁਣ ਲੈਣਗੇ, ਤੁਸੀਂ ਵਧਾ ਲਓ। ਪੰਜਾਬ 'ਚ ਤੁਹਾਨੂੰ ਪੰਜਾਬੀਆਂ ਨੇ ਬਹੁਤ ਪਿਆਰ ਦਿੱਤਾ ਬਿੱਟੂ ਜੀ। ਮੈਂ ਕਿਹਾ ਮੈਂ ਕਿਹਾ ਮੰਤਰੀ ਜੀ ਤੁਹਾਨੂੰ ਪੰਜਾਬ ਨੇ ਬਹੁਤ ਪਿਆਰ ਕੀਤਾ, ਤੁਸੀਂ ਇਹਦਾ ਸੋਲਾਂ ਸੌ ਕਰੋੜ ਨਾਲ ਕੋਈ ਕੁਛ ਹੱਲ ਨਹੀਂ ਹੋਣਾ, ਇਹਨੂੰ ਵਧਾਓ। ਕਹਿੰਦੇ ਕੋਈ ਨਹੀਂ ਮੈਂ ਕਰਾਂਗਾ ਗੱਲ ਕਰਾਂ। ਮੈਂ ਕਿਹਾ ਅੱਜ ਕਰੋ ਯਾਰ, ਕਦੋਂ? ਕਹਿੰਦੇ ਫੇਰ ਆਉਣਗੇ। ਮੈਂ ਕਿਹਾ ਯਾਰ ਐਡੀ ਬਿਪਤਾ ਦੇ ਵਿੱਚ ਕੋਈ ਟਵੀਟ ਨਹੀਂ ਸਰਿਆ, ਐਡੀ ਦੁੱਖ ਦੀ ਘੜੀ 'ਚ ਚਾਰ ਪੰਜ ਹਫ਼ਤਿਆਂ ਬਾਅਦ ਅੱਜ ਆਏ ਨੇ ਅਤੇ ਦੁਬਾਰਾ ਕਦੋਂ ਆਉਣਗੇ? ਉਦੋਂ ਤੱਕ ਵੇਟ ਕਰਾਂਗੇ ਲੋਕਾਂ ਦੀ, ਉਦੋਂ ਤੱਕ ਕਿਸ ਤਰ੍ਹਾਂ ਲੋਕਾਂ ਦਾ ਇਲਾਜ ਕਰਾਂਗੇ, ਕਿਸ ਤਰ੍ਹਾਂ ਲੋਕਾਂ ਨੂੰ ਘਰ ਬਣਾ ਕੇ ਦੇਵਾਂਗੇ, ਕਿਸ ਤਰ੍ਹਾਂ ਲੋਕਾਂ ਦੀਆਂ ਜਿਹੜੀਆਂ ਮੌਤਾਂ ਦਾ ਜਿਹੜਾ ਦੁੱਖ ਦਰਦ ਵੰਡਾਵਾਂਗੇ, ਕਿਸ ਤਰ੍ਹਾਂ ਲੋਕਾਂ ਦੀਆਂ ਜ਼ਮੀਨਾਂ ਦਾ ਮੁਆਵਜ਼ਾ ਦੇਵਾਂਗੇ। ਸੋਲਾਂ ਸੌ ਕਰੋੜ ਕੁਛ ਵੀ ਨਹੀਂ ਹੈ, ਦੋ ਹਜ਼ਾਰ ਪਿੰਡਾਂ ਤੋਂ ਵੱਧ ਨੁਕਸਾਨ ਹੈ। ਕਹਿੰਦੇ ਨਹੀਂ ਕਰਾਂਗੇ। ਉਹ ਉੱਧਰੋਂ ਮੈਂ ਤਾਂ ਇਹ ਕਹੂੰਗਾ ਪੰਜਾਬੀਆਂ ਨੂੰ, ਪੰਜਾਬ ਦੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਕਿ ਮੋਦੀ ਜੀ ਦੁੱਖ ਵੰਡਾਉਣ ਨਹੀਂ ਆਏ ਸੀ, ਆਪਣੇ ਵਰਕਰਾਂ ਨੂੰ, ਆਪਣੇ ਲੀਡਰਾਂ ਨੂੰ ਮਿਲਣ ਆਏ ਸੀ, ਉਹ ਮਿਲ ਗਏ, ਉਹਨਾਂ ਨਾਲ ਬੜੀਆਂ ਖੁਸ਼ੀਆਂ ਮਨਾਈਆਂ। ਕਿਸੇ ਵੀ ਭਾਜਪਾ ਦੇ ਲੀਡਰ ਨੇ ਇਹ ਨਹੀਂ ਕਿਹਾ ਕਿ ਸੋਲਾਂ ਸੌ ਕਰੋੜ ਰੁਪਈਆ ਘੱਟ ਹੈ, ਇਹਨੂੰ ਹੋਰ ਦਿਓ।
ਨਹੀਂ, ਹੁਣ
ਕਿਸੇ ਵੀਡੀਓ ਚੈਨਲ ਨਾਲ, ਕਿਸੇ ਨਿਊਜ਼ ਚੈਨਲ 'ਤੇ ਦਿਖਾ ਦਿਓ ਕਿ ਕਿਸੇ ਲੀਡਰ ਨੇ ਕਿਹਾ ਹੋਵੇ ਕਿ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਜ਼ਿਆਦਾ ਹੋਇਆ, ਸੋਲਾਂ ਸੌ ਕਰੋੜ ਰੁਪਈਆ ਘੱਟ ਹੈ, ਇਹ ਵਧਾ ਅਸੀਂ ਵਧਾ ਵੱਧ ਦੇਵਾਂਗੇ, ਸਾਡੇ ਮੋਦੀ ਜੀ ਘੱਟ ਅਨਾਉਂਸ ਕਰਕੇ ਗਏ ਨੇ। ਪਰ ਇਹ ਪੰਜਾਬ 'ਚ ਰਹਿੰਦੇ ਹੋਏ ਵੀ ਪੰਜਾਬ ਦੀਆਂ ਪੰਜਾਬੀਆਂ ਦਾ ਦੁੱਖ ਨਹੀਂ ਸਮਝਦੇ, ਅਤੇ ਫਿਰ ਕਿਸ ਤਰ੍ਹਾਂ ਲੋਕਾਂ ਦੇ ਉਹ ਕਿਸ ਮੂੰਹ ਨਾਲ ਜਾਣਗੇ?
ਪੰਜਾਬ ਦੇ ਰਾਜਪਾਲ ਹੁਣਾਂ ਨੇ ਸੀਐਮ ਨਾਲ ਮੁਲਾਕਾਤ ਕੀਤੀ ਹੈਗੀ ਆ ਹਸਪਤਾਲ ਦੇ ਵਿੱਚ। ਉਹ ਕਹਿੰਦੇ ਨਜ਼ਰ ਆਏ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਕਿ ਪੈਸੇ ਹੋਰ ਵੀ ਮਿਲਣਗੇ, ਇਹ ਫਸਟ ਜਿਹੜੀ ਹੈਗੀ ਆ ਉਹ ਦਿੱਤਾ ਗਿਆ ਹੈਗਾ ਤੇ ਇਹਨੂੰ ਯੂਜ਼ ਕਰਨ ਤੋਂ ਬਾਅਦ, ਯੂਸੀ ਸਰਟੀਫਿਕੇਟ ਤੋਂ ਬਾਅਦ ਹੋਰ ਵੀ ਆ ਜਾਣ।
ਫਿਰ ਭਾਜੀ ਮੈਂ ਕਹਿੰਦਾ ਚਲੋ ਉਹਨਾਂ ਨੇ ਰਿਲੀਫ ਫੰਡ ਨਹੀਂ ਪੰਜਾਬੀਆਂ ਦਾ ਦੁੱਖ ਦੇਖਣਾ ਨਾ ਦੇਖਣਾ, ਨਹੀਂ ਫੰਡ ਦੇਣਾ ਨਾ ਦੇਣ। ਮੈਂ ਤਾਂ ਇਹ ਵੀ ਰਿਕੁਐਸਟ ਕੀਤੀ ਸਰ ਸਾਡਾ ਸੱਠ ਹਜ਼ਾਰ ਕਰੋੜ ਦੀਆਂ ਕਿਸ਼ਤਾਂ ਬਣਾ ਦਿਓ, ਸਾਨੂੰ ਤਾਂ ਸੌਖਾ ਕਰ ਦਿਓ, ਅਸੀਂ ਸੌਖਾ ਕਰ ਦਈਏ ਲੋਕਾਂ ਨੂੰ, ਸਾਨੂੰ ਦੇ ਦਿਓ, ਅਸੀਂ ਲੋਕਾਂ ਦਾ ਦੁੱਖ ਦਰਦ ਜਿਹੜਾ ਵੰਡਾ ਰਹੇ ਹਾਂ ਇਹਨਾਂ ਨੂੰ, ਸਾਡੇ ਵਾਲੇ ਸੱਠ ਹਜ਼ਾਰ ਕਰੋੜ ਦੀਆਂ ਕਿਸ਼ਤਾਂ ਕਰ ਦਿਓ। ਸੋਲਾਂ ਸੌ ਕਰੋੜ ਅੱਜ ਪੰਜ ਹਫ਼ਤਿਆਂ ਬਾਅਦ ਆਏ ਨੇ ਅਤੇ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ, ਹੁਣ ਪਤਾ ਨਹੀਂ ਕਦੋਂ ਕਿਹੜੇ ਸਾਲ 'ਚ ਆਉਣਗੇ, ਕਿੰਨੇ ਮਹੀਨਿਆਂ ਬਾਅਦ ਆਉਣਗੇ, ਉਦੋਂ ਤੱਕ ਲੋਕਾਂ ਦੀਆਂ ਦੁੱਖ ਤੇ ਤਕਲੀਫਾਂ ਇਸ ਤਰ੍ਹਾਂ ਹੀ ਰਹਿਣਗੀਆਂ। ਲੋਕ ਇਸ ਤਰ੍ਹਾਂ ਦੁਖੀ ਰੱਖਣੇ ਨੇ ਜੀ ਵੀ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਆ ਰਹੇ ਨੇ। ਜਿਹੜਾ ਪੰਦਰਾਂ ਪੰਦਰਾਂ ਲੱਖ ਜਾਂ ਅਕਾਊਂਟ ਕਿੰਨੇ ਸਾਲਾਂ ਦਾ ਲੋਕ ਇੰਤਜ਼ਾਰ ਕਰ ਰਹੇ ਸੀ, ਉਹ ਤਾਂ ਆਇਆ ਨਹੀਂ। ਹੁਣ ਆਹ ਸੋਲਾਂ ਸੌ ਕਰੋੜ ਨਾਲ ਕੀ ਲੋਕਾਂ ਦਾ ਦੁੱਖ ਪੂਰਾ ਹੋ ਜਾਊਗਾ? ਲੋਕਾਂ ਦੀ ਦੁੱਖ ਤਕਲੀਫ ਪੂਰੀ ਹੋ ਜਾਊਗੀ? ਲੋਕਾਂ ਨੂੰ ਮੁਆਵਜ਼ਾ ਮਿਲ ਜਾਊਗਾ? ਇਹ ਅਸੀਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਅਸੀਂ ਕਰਾਂਗੇ, ਲੋਕਾਂ ਦੇ ਦੁੱਖ ਦਰਦ ਵਿੱਚ ਖੜ੍ਹੇ ਹਾਂ, ਪਹਿਲੇ ਦਿਨ ਤੋਂ ਖੜ੍ਹੇ ਹਾਂ। ਅਸੀਂ ਨਾਲ ਹੋ ਕੇ ਉਹਨਾਂ ਦੇ ਮਕਾਨ ਵੀ ਬਣਾਵਾਂਗੇ, ਨਾਲ ਹੋ ਕੇ ਉਹਨਾਂ ਦੀਆਂ ਫਸਲਾਂ ਨੂੰ ਫਿਰ ਉਪਜਾਊ ਵੀ ਕਰਾਵਾਂਗੇ, ਉਹ ਤਾਂ ਅਸੀਂ ਕਰਾਂਗੇ। ਪਰ ਪ੍ਰਧਾਨ ਮੰਤਰੀ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬੀਆਂ ਦਾ ਅਪਮਾਨ ਕਰਕੇ ਗਏ ਨੇ, ਊਠ ਦੇ ਮੂੰਹ 'ਚ ਜੀਰਾ ਦੇਣ ਦੇ ਬਰਾਬਰ ਸੋਲਾਂ ਸੌ ਕਰੋੜ ਰੁਪਈਆ ਅਨਾਉਂਸ ਕਰਕੇ ਗਏ ਨੇ।
ਬਹੁਤ ਦੁੱਖ ਦੀ ਗੱਲ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਧਰ ਪੰਜਾਬੀ ਭਾਸ਼ਾ ਦੀ, ਪੰਜਾਬੀ ਬੋਲੀ ਦੀ, ਪੰਜਾਬੀ ਮਾਂ ਬੋਲੀ ਦੀ ਬੇਇੱਜ਼ਤੀ ਕਰਕੇ ਗਏ ਨੇ ਕਿ ਆਪ ਹਿੰਦੀ ਸੀਖੀਏ, ਆਪਕੋ ਹਿੰਦੀ ਨਹੀਂ ਆਤੀ। ਗੱਲ ਲੋਕਾਂ ਦੇ ਦੁੱਖ ਦਰਦ ਦੀ ਹੈ, ਗੱਲ ਹਜ਼ਾਰਾਂ ਕਰੋੜ ਫੰਡ ਰਿਲੀਫ ਫੰਡ ਲੈਣ ਦੀ ਹੈ। ਤੁਸੀਂ ਇਹ ਗੱਲ ਮਜ਼ਾਕ 'ਚ ਪਾ ਕੇ, ਗੁੱਸੇ 'ਚ ਕਰਕੇ ਸਾਡਾ ਮਜ਼ਾਕ ਬਣਾ ਕੇ ਚਲੇ ਗਏ। ਸੋ ਬਹੁਤ ਮੈਂ ਇਹਦੀ ਨਿੰਦਿਆ ਕਰਦਾ। ਕੱਲ੍ਹ ਦਾ ਦਿਲ ਰੋ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ।
ਆਖਰੀ ਸਵਾਲ ਹੈ ਮੁੰਡੀਆਂ ਸਾਹਿਬ, ਜਿਹੜੀ ਵਿਰੋਧੀ ਧਿਰਾਂ ਹੈਗੀਆਂ ਨੇ, ਚਾਹੇ ਉਹ ਭਾਜਪਾ ਚਾਹੇ ਕਾਂਗਰਸ ਹੈ, ਉਹ ਇਹ ਕਹਿ ਰਹੀ ਹੈ ਕਿ ਜਿਹੜਾ ਐਸ ਆਰ ਐਫ ਦਾ ਫੰਡ ਦਾ ਫੰਡ ਦਾ ਬਾਰਾਂ ਹਜ਼ਾਰ ਕਰੋੜ ਸੀਗਾ, ਉਹ ਕਿੱਥੇ ਗਿਆ ਫੰਡ, ਉਹ ਸਵਾਲ ਕਰ ਰਹੀਆਂ।
ਐਸ ਡੀ ਆਰ ਐਫ ਦਾ ਫੰਡ ਬਾਰਾਂ ਹਜ਼ਾਰ ਕਰੋੜ ਰੁਪਏ ਹੈਗਾ, ਅਸੀਂ ਭੱਜਦੇ ਨਹੀਂ। ਉਹਨਾਂ ਨੂੰ ਖਰਚਣ ਦੀ ਇਜਾਜ਼ਤ ਹੀ ਦੇ ਦਿਓ ਸਾਨੂੰ। ਉਹਦੇ ਇਹਨਾਂ ਨੂੰ ਕਿਹਾ ਜਿਹੜਾ ਇਹਨਾਂ ਨੇ ਕਾਨੂੰਨ ਬਣਾਏ ਹੋਏ ਉਹਨੂੰ ਚੇਂਜ ਕਰਨ ਦੀ ਸਾਨੂੰ ਦੋ ਚੇਂਜ ਕਰਨ ਨੂੰ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਸੀ ਇਹਨਾਂ ਨੂੰ ਕਿ ਇਹਨਾਂ ਇਹਦੇ ਨੋਰਮਸ ਸਾਡੇ ਚੇਂਜ ਕਰਵਾਓ। ਉਹਦੇ 'ਚ ਕੀ ਪੈਂਹਠ ਸੌ ਰੁਪਈਆ ਪਰ ਏਕੜ ਜ਼ਮੀਨ ਇਹ ਦਿੰਦੇ ਆ, ਪੈਂਹਠ ਸੌ ਇਹ ਦਿੰਦੇ, ਪਚਾਸੀ ਸੌ ਅਸੀਂ ਦਿੰਦੇ ਸੀ, ਪੰਦਰਾਂ ਹਜ਼ਾਰ ਏਕੜ ਦਾ ਮੁਆਵਜ਼ਾ ਦਿੰਦੇ ਸੀ। ਹੁਣ ਮੁੱਖ ਮੰਤਰੀ ਸਾਹਿਬ ਨੇ ਵੀਹ ਹਜ਼ਾਰ ਏਕੜ ਦਾ ਕੀਤਾ, ਪੈਂਹਠ ਸੌ ਇਹਨਾਂ ਨਾਲ ਲਾ ਕੇ ਐਸ ਡੀ ਆਰ ਐਫ ਦੇ ਵਿੱਚੋਂ ਜਿਹੜਾ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰਦੇ ਆ, ਅਤੇ ਸਾਢੇ ਤੇਰ੍ਹਾਂ ਹਜ਼ਾਰ ਅਸੀਂ ਪੰਜਾਬ ਸਰਕਾਰ ਦੇਵਾਂਗੇ। ਉਹਨੂੰ ਅਸੀਂ ਕਹੇ ਸਾਨੂੰ ਜੇ ਸਾਡਾ ਪੈਸਾ, ਸਟੇਟ ਦਾ ਪੈਸਾ ਸਾਨੂੰ ਖਰਚਣ ਦੀ ਤਾਂ ਇਜਾਜ਼ਤ ਦੇਵੋ। ਉਹ ਵੀ ਹੱਥ ਬੰਨੇ ਹੋਏ ਨੇ ਕਿ ਲੋਕਾਂ ਦੀ ਹੈਲਪ ਨਾ ਹੋ ਸਕੇ। ਅਸੀਂ ਉਹ ਵੀ ਬੇਨਤੀ ਕਰਦੇ ਹਾਂ ਕਿ ਉਹਨੂੰ ਸਾਨੂੰ ਬਦ ਸਾਨੂੰ ਖਰਚਣ ਦੀ ਇਜਾਜ਼ਤ ਦਿੱਤੀ ਜਾਵੇ। ਉਹ ਮੁੱਖ ਮੰਤਰੀ ਸਾਹਿਬ ਦੀ ਲੈਟਰ ਹੈ, ਮੈਂ ਤੁਹਾਨੂੰ ਮੇਰੇ ਮੋਬਾਇਲ 'ਚ ਪਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੇ ਅਸੀਂ ਨੋਰਮਸ ਚੇਂਜ ਕਰਨ ਵਾਸਤੇ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਅੱਜ ਤੋਂ ਮਹੀਨਾ ਪਹਿਲਾਂ ਕਿ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਇਹ ਪੈਸਾ ਖਰਚਣ ਦੀ ਇਜਾਜ਼ਤ ਦਿੱਤੀ ਜਾਵੇ। ਉਹ ਵੀ ਖਰਚਣ ਦੀ ਇਜਾਜ਼ਤ ਨਹੀਂ ਹੈ, ਦਿਖਾਇਆ ਕਿਆ ਪਿਆ ਹੋਇਆ ਇਸ ਤਰ੍ਹਾਂ ਵੰਡਣਾ। ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਕਿ ਇਹਨੂੰ ਨੋਰਮਸ ਨੂੰ ਚੇਂਜ ਕਰਨ ਦੇ ਸਾਨੂੰ ਸਾਨੂੰ ਚੇਂਜ ਕੀਤਾ ਜਾਵੇ। ਤੁਸੀਂ ਪੈਂਹਠ ਸੌ ਰੁਪਏ ਨਾਲ ਪਰ ਏਕੜ ਅਸੀਂ ਕਹਿੰਦੇ ਦਿਓ ਲੋਕਾਂ ਨੂੰ, ਕਿਸਾਨ ਭਰਾਵਾਂ ਨੂੰ, ਉਸ ਨਾਲ ਕਿਸ ਤਰ੍ਹਾਂ ਪਰ ਤੁਹਾਡੇ ਭਾਜਪਾ ਦੇ ਲੀਡਰ ਕਹਿ ਰਹੇ ਕਿ ਪੰਜਾਹ ਪੰਜਾਹ ਹਜ਼ਾਰ ਪਰ ਏਕੜ ਜ਼ਮੀਨ ਠੇਕਾ ਮੁਆਵਜ਼ਾ ਦੇਣਾ ਚਾਹੀਦਾ, ਅਤੇ ਫਿਰ ਸਾਨੂੰ ਜਿਹੜਾ ਬਾਰਾਂ ਹਜ਼ਾਰ ਕਰੋੜ ਆ ਜਾਂ ਤਾਂ ਸਾਨੂੰ ਦੇ ਕੇ ਜਾਂਦੇ ਵੀਹ ਹਜ਼ਾਰ ਕਰੋੜ, ਸਾਢੇ ਚਾਰ ਲੱਖ ਏਕੜ ਜ਼ਮੀਨ ਤਬਾਹ ਹੋਈ ਹੈ, ਅਤੇ ਉਹ ਪੈਂਹਠ ਸੌ ਏਕੜ ਜਿਹੜਾ ਪੈਂਹਠ ਸੌ ਰੁਪਈਆ ਕਹਿੰਦੇ ਬਾਰਾਂ ਹਜ਼ਾਰ ਕਰੋੜ ਨਾਲ ਪੂਰਾ ਹੋ ਜਾਊਗਾ ਜੀ। ਸੋ ਇਹ ਗੱਲਾਂ ਇਹਨਾਂ ਦੀਆਂ ਹੋਰ ਹੈ, ਕਰਦੇ ਕੁਛ ਹੋਰ ਹੈ, ਦਿਖਾਉਂਦੇ ਕੁਛ ਹੋਰ ਹੈ। ਫੋਟੋਗ੍ਰਾਫੀ ਕਰਾ ਕੇ ਪੰਜਾਬ ਦਾ ਦੁੱਖ ਨਹੀਂ ਸਮਝਦੇ। ਪੰਜਾਬ ਦਾ ਇਹਨਾਂ ਨੂੰ ਮੋਦੀ ਜੀ ਨੂੰ ਦਰਦ ਨਹੀਂ ਹੈ, ਦੁੱਖ ਨਹੀਂ ਹੈ, ਪੰਜਾਬੀਆਂ ਨਾਲ ਨਫ਼ਰਤ ਹੈ, ਉਹ ਕੱਲ੍ਹ ਜ਼ਹਿਰ ਹੋ ਗਈ।
ਜੀ, ਬਹੁਤ ਬਹੁਤ। ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਫੰਡ ਜਿਹੜਾ ਪੰਜਾਬ ਦੇ ਲਈ ਰਾਹਤ ਦੇ ਲਈ ਅਨਾਉਂਸ ਕਰਕੇ ਗਏ ਨੇ, ਉਹ ਘੱਟ ਹੈ, ਤੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਦੇ ਨਾਲ ਤੇ ਖਾਸ ਤੌਰ ਤੇ ਪੰਜਾਬੀਆਂ ਦੇ ਨਾਲ ਉਹ ਹੜ੍ਹ ਪ੍ਰਭਾਵਿਤ ਏਰੀਏ ਇਲਾਕੇ ਦਾ ਦੌਰਾ ਕਰਨ ਆਏ ਸੀ, ਪਰ ਮਜ਼ਾਕ ਉਹ ਜਿਹੜਾ ਕਰਕੇ ਗਏ ਨੇ ਉਹ ਚੰਗਾ ਨਹੀਂ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।